ਆਮ ਜਿਹੜੀ ਜ- ਆ- ਲੋਕਾਂ ਦੀ ਭਾਵਨਾ ਹੈ, ਇਹ ਪਰਿਵਾਰ ਨਾਲ ਜੁੜੀ ਹੋਈ ਹੈ, ਮੇਰੀ ਵੀ ਭਾਵਨਾ ਪਰਿਵਾਰ ਨਾਲ ਜੁੜੀ ਹੋਈ ਹੈ, ਪਰ ਗੱਲ ਸਿਰਫ ਉਹਦੇ 'ਚ ਇਹ ਆਉਂਦੀ ਹੈ ਅਗਰ ਐਕਟ ਦੇ ਅਕੋਰਡਿੰਗ ਚੱਲੀਏ, ਅਦਰਵਾਈਜ਼ ਤਾਂ ਸਾਰੀ ਦੁਨੀਆ ਇਸ ਜਿਹੜਾ ਸ਼ੋਅ ਕਾਜ਼ ਨੋਟਿਸ ਵੀ ਦਿੱਤਾ ਹੈ, ਉਹ ਮੈਨੂੰ ਲੱਗਦਾ ਕਿ ਸਾਰੀ ਦੁਨੀਆ ਹੀ ਉਸ ਚੀਜ਼ ਨੂੰ ਨਿੰਦਿਆ ਕਰ ਰਹੀ ਹੈ ਉਸ ਚੀਜ਼ ਦੀ। ਤਾਂ I think ਕਿ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਪਰਿਵਾਰ ਦੇ ਉਹਨਾਂ ਦੇ ਬੱਚੇ ਨੂੰ ਤਾਂ ਪ੍ਰੋਟੈਕਟ ਨਹੀਂ ਕਰ ਸਕੇ ਤੇ ਹੁਣ ਇਹੋ ਜਿਹੀਆਂ ਨੋਟਿਸਸ ਭੇਜ ਕੇ ਤੇ ਆਪਾਂ ਉਹਨਾਂ ਦਾ ਹੋਰ ਦਿਲ ਦੁਖਾ ਰਹੇ ਹਾਂ। ਦੋ ਹਜ਼ਾਰ ਵੀਹ 'ਚ ਇਹਦਾ ਬਿੱਲ ਪਾਸ ਹੋਇਆ, ਦੋ ਹਜ਼ਾਰ ਇੱਕੀ 'ਚ ਇਹ ਰੈਗੂਲੇਸ਼ਨਸ ਬਣੇ ਤੇ ਐਕਟ ਬਣਿਆ ਇਹ, ਤੇ ਇਸ ਐਕਟ ਦਾ ਨਾਮ ਹੈ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ। ਤੇ ਇਹਦੇ ਵਿੱਚ ਸਜ਼ਾ ਮੈਂਸ਼ਨ ਕੀਤੀ ਹੋਈ ਹੈ, ਇਹਦੇ ਵਿੱਚ ਹਰ ਚੀਜ਼ ਨੂੰ ਕਿ ਕਿਹੜਾ ਬੋਰਡ ਇਸ ਚੀਜ਼ ਨੂੰ ਡਿਸਾਈਡ ਕਰੇਗਾ ਤੇ ਉਹ ਬੋਰਡ ਦੀਆਂ ਪਾਵਰਸ ਕੀ ਨੇ। ਤੇ ਉਸ ਤੋਂ ਬਾਅਦ ਸਜ਼ਾ ਦਾ ਵੀ ਅੱਗੇ ਇਹਨਾਂ ਨੇ ਪ੍ਰਾਵਧਾਨ ਦਿੱਤਾ ਹੋਇਆ ਹੈ ਕਿ ਕੋਈ ਵੀ ਇਸ ਚੀਜ਼ ਨੂੰ ਅਗਰ ਕੰਟੀਨਿਊਸਲੀ ਕਮਿਟ ਕਰਦਾ ਤਾਂ ਉਹਦੇ ਲਈ ਕਿੱਥੇ ਤੋਂ ਕਿੱਥੇ ਤੱਕ ਸਜ਼ਾ ਹੈ।
ਜੇਕਰ ਇਹ ਐਕਟ ਟੁੱਟਦਾ ਹੈ, ਉਮਰ ਜ਼ਿਆਦਾ ਹੁੰਦੀ ਆ, ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਉਸ ਨੂੰ ਹੋ ਸਕਦੀਆਂ ਨੇ, ਫਾਈਨ ਕਿੰਨਾ ਹੋ ਸਕਦਾ ਹੈ, ਸਜ਼ਾ ਕਿੰਨੀ ਹੋ ਸਕਦੀ ਹੈ?
ਹੁਣ ਉਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਬੱਚਾ ਕਨਸੀਵ ਕੀਤਾ ਗਿਆ, ਉਹ ਕਿੱਥੇ ਕਨਸੀਵ ਕੀਤਾ ਗਿਆ। ਅਗਰ ਤਾਂ ਇੰਡੀਆ ਦੇ ਵਿੱਚ ਕੀਤਾ ਗਿਆ ਤਾਂ ਕਲੀਨਿਕ ਵਾਲਿਆਂ ਦੀ ਸ਼ਾਮਤ ਆ ਜਾਏਗੀ, ਤੇ ਅਗਰ ਕਨਸੀਵ ਬੇਬੀ ਬਾਹਰ ਹੋਇਆ ਤਾਂ ਇੱਥੇ ਆ ਕੇ ਉਹਨਾਂ ਨੇ ਸਿਰਫ ਡਿਲੀਵਰੀ ਕੀਤੀ ਹੈ ਤਾਂ ਉਹਨਾਂ ਦੇ ਉੱਤੇ ਵੱਧ ਤੋਂ ਵੱਧ ਜਿਹੜੇ ਬੀਬੀ ਜੀ charankaur ਜੀ ਨੇ, ਉਹਨਾਂ ਦੇ ਵੱਧ ਤੋਂ ਵੱਧ ਉਹਨਾਂ ਨੂੰ ਫਾਈਨ ਪੇ ਕਰਨਾ ਕਰਨਾ ਪਏਗਾ। ਸਜ਼ਾ ਪਹਿਲੀ ਤਾਂ ਹੈਗੀ ਹੈ ਕਿ ਪੰਜ ਤੋਂ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ।
ਜੁਰਮਾਨਾ ਲੱਗ।
ਅਗਰ ਇਹ ਦੁਬਾਰਾ ਉਹ ਚੀਜ਼ ਕਰਦੇ ਨੇ ਤਾਂ ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ ਨਿਰਧਾਰਿਤ ਕੀਤੀ ਹੋਈ ਹੈ।
ਇਹ ਸਵਾਲ ਵੀ ਉੱਠ ਰਹੇ ਨੇ ਕਿ ਜਿਹੜੀ ਆਈਵੀਐਫ ਦੀ ਤਕਨੀਕ ਇਹਨਾਂ ਨੇ ਬਾਹਰੋਂ ਲਈ ਆ, ਕਿਸੇ ਕੰਟਰੀ ਤੋਂ ਲਈ ਆ, ਬੱਚਾ ਇੰਡੀਆ 'ਚ ਜਨਮਿਆ, ਪੰਜਾਬ 'ਚ ਜਨਮਿਆ, ਕੀ ਇਸ ਨੂੰ ਲੈ ਕੇ ਵੀ ਕੋਈ ਕਾਨੂੰਨੀ ਪੇਚ ਫਸ ਸਕਦਾ?
ਕਿ ਅਗਰ ਕੋਈ ਵੀ ਬੱਚਾ ਇੱਥੇ ਪੈਦਾ ਹੁੰਦਾ ਹੈ, ਇੰਡੀਆ ਦੇ ਵਿੱਚ ਪੈਦਾ ਹੁੰਦਾ ਹੈ ਤੇ ਥਰੂ ਆਈਵੀਐਫ ਪੈਦਾ ਹੁੰਦਾ, ਤਾਂ ਉਹਨੂੰ ਸੇਮ ਉਹੀ ਬਾਇਓਲੋਜੀਕਲ ਰਾਈਟਸ ਮਿਲਣਗੇ ਜਿਹੜੇ ਇੱਕ ਆਮ ਬੱਚੇ ਨੂੰ ਮਿਲਦੇ ਨੇ। ਹਸਪੀਟਲ ਵਾਲਿਆਂ ਨੇ ਉੱਥੇ ਸਿਰਫ ਡਿਲੀਵਰੀ ਕਰਾਈ ਹੈ ਤਾਂ ਹਸਪੀਟਲ ਦਾ ਉਹਦੇ ਵਿੱਚ ਕੋਈ ਪਨਿਸ਼ਮੈਂਟ ਉਹਨਾਂ ਦੇ ਉੱਤੇ ਨਹੀਂ ਹੈਗੀ। ਹਾਂ, ਮਾਤਾ ਜੀ ਦੇ ਉੱਤੇ ਲੱਗਦੀ ਹੈ ਕਿ ਉਹਨਾਂ ਨੇ ਆਪਣਾ ਅਬਵ ਦਾ ਏਜ ਜਾ ਕੇ ਅਬਵ ਦਾ ਏਜ ਜਾ ਕੇ ਉਹਨਾਂ ਨੇ ਕਨਸੀਵ ਕੀਤਾ।
ਸਿੱਧੂ ਮੂਸੇਵਾਲੇ ਦੀ ਮਾਂ charankaur ਨੇ ਆਈਵੀਐਫ ਦੀ ਤਕਨੀਕ ਦੇ ਨਾਲ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਪੰਜਾਬ ਤੋਂ ਰਿਪੋਰਟ ਮੰਗੀ ਹੈ ਕਿ ਕਿਸ ਆਧਾਰ ਤੇ, ਕਿਹੜੇ ਐਕਟ ਦੇ ਤਹਿਤ ਇਸ ਬੱਚੇ ਨੂੰ ਜਨਮ ਦਿੱਤਾ ਗਿਆ ਹੈ, ਕਿਉਂਕਿ ਜਿਹੜਾ ਭਾਰਤ ਦਾ ਐਕਟ ਆ ਉਹ ਕਹਿੰਦਾ ਹੈ ਕਿ ਇੱਕੀ ਤੋਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਇਸ ਤਕਨੀਕ ਦੇ ਨਾਲ ਬੱਚੇ ਨੂੰ ਜਨਮ ਦਿੱਤਾ ਜਾ ਸਕਦਾ, ਜਦੋਂ ਕਿ charankaur ਦੀ ਉਮਰ ਅਠਵੰਜਾ ਸਾਲ ਆ, ਇਸ ਦਾ ਦਾਅਵਾ ਕੀਤਾ ਜਾ ਰਿਹਾ। ਹੁਣ ਐਕਟ ਕਹਿੰਦਾ ਕੀ ਆ? ਜੇਕਰ ਇਸ ਐਕਟ ਨੂੰ ਤੋੜਿਆ ਜਾਂਦਾ ਹੈ, ਕਿੰਨੇ ਸਾਲ ਦੀ ਸਜ਼ਾ ਹੋ ਸਕਦੀ ਆ, ਕਿੰਨਾ ਜੁਰਮਾਨਾ ਹੋ ਸਕਦਾ ਹੈ ਤੇ ਹੋਰ ਕਿਹੜੀਆਂ-ਕਿਹੜੀਆਂ ਹਦਾਇਤਾਂ ਨੇ ਇਸ ਐਕਟ ਦੇ ਵਿੱਚ? ਸਾਡੇ ਨਾਲ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਪਰਮਪ੍ਰੀਤ ਸਿੰਘ ਬਾਜਵਾ, ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਜਿਹੜਾ ਆਈਵੀਐਫ ਵਾਲਾ ਐਕਟ ਆ, ਸਭ ਤੋਂ ਪਹਿਲਾਂ ਇਹ ਐਕਟ ਆਇਆ ਕਦੋਂ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਇਸ ਦੇ ਵਿੱਚ ਰੱਖੀਆਂ ਗਈਆਂ ਨੇ ਜਦੋਂ ਇਹ ਐਕਟ ਬਣਿਆ?
ਸਰ, ਇਹ ਜਿਹੜੇ ਐਕਟ ਹੈ, ਇਹ ਐਕਟ ਦਾ ਕਾਰਨ ਸੀਗਾ ਕਿ ਇਹਨੂੰ ਰੈਗੂਲਰਾਈਜ਼ ਕੀਤਾ ਜਾਏ ਕਿ ਜਿਹੜਾ ਵੀ ਇਨ ਵਿਟਰੋ ਫਰਟੀਲਾਈਜੇਸ਼ਨ, ਜਿਹਨੂੰ ਆਪਾਂ ਆਈਵੀਐਫ ਕਹਿੰਦੇ ਆ ਆਸਾਨ ਭਾਸ਼ਾ ਦੇ ਵਿੱਚ, ਕਿ ਇਸ ਚੀਜ਼ ਨੂੰ ਕਿੱਦਾਂ ਰੈਗੂਲਰਾਈਜ਼ ਕਿੱਦਾਂ ਕੀਤਾ ਜਾਏ। ਉਹਦੇ ਕਰਕੇ ਐਕਟ ਦੇ ਹੋਂਦ ਚ ਆਇਆ। ਦੋ ਹਜ਼ਾਰ ਵੀਹ ਚ ਇਹਦਾ ਬਿੱਲ ਪਾਸ ਹੋਇਆ, ਦੋ ਹਜ਼ਾਰ ਇੱਕੀ ਚ ਇਹ ਰੈਗੂਲੇਸ਼ਨਸ ਬਣੇ ਤੇ ਐਕਟ ਬਣਿਆ ਇਹ। ਤੇ ਇਸ ਐਕਟ ਦਾ ਨਾਮ ਹੈ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ ਤੇ ਇਹਦੇ ਵਿੱਚ ਸਜ਼ਾ ਮੈਂਸ਼ਨ ਕੀਤੀ ਹੋਈ ਹੈ ਇਹਦੇ ਵਿੱਚ ਹਰ ਚੀਜ਼ ਨੂੰ ਕਿ ਕਿਹੜਾ ਬੋਰਡ ਇਸ ਚੀਜ਼ ਨੂੰ ਡਿਸਾਈਡ ਕਰੇਗਾ ਤੇ ਉਹ ਬੋਰਡ ਦੀਆਂ ਪਾਵਰਸ ਕੀ ਨੇ। ਤੇ ਉਸ ਤੋਂ ਬਾਅਦ ਸਜ਼ਾ ਦਾ ਵੀ ਅੱਗੇ ਇਹਨਾਂ ਨੇ ਪ੍ਰਾਵਧਾਨ ਦਿੱਤਾ ਹੋਇਆ ਹੈ ਕਿ ਕੋਈ ਵੀ ਇਸ ਚੀਜ਼ ਨੂੰ ਅਗਰ ਕੰਟੀਨਿਊਸਲੀ ਕਮਿਟ ਕਰਦਾ ਤਾਂ ਉਹਦੇ ਲਈ ਕਿੱਥੇ ਤੋਂ ਕਿੱਥੇ ਤੱਕ ਸਜ਼ਾ ਹੈ।
ਜੀ, ਆ ਜੇਕਰ ਇਹਨੂੰ ਕੋਈ ਤੋੜਦਾ ਕਾਨੂੰਨ ਨੂੰ, ਆਈਵੀਐਫ ਵਾਲਾ ਜਿਹੜਾ ਐਕਟ ਬਣਿਆ ਇਹ, ਜਿਵੇਂ ਇੱਕੀ ਤੋਂ ਪੰਜਾਹ ਸਾਲ ਦੀ ਉਮਰ ਉਸ ਮਹਿਲਾ ਦੀ ਚਾਹੀਦੀ ਆ ਤੇ ਮਰਦ ਦੀ ਉਮਰ ਪਚਵੰਜਾ ਸਾਲ ਦੀ ਚਾਹੀਦੀ ਆ, ਤਾਂ ਉਹ ਬੱਚੇ ਨੂੰ ਜਨਮ ਦੇ ਸਕਦੇ ਨੇ। ਜੇਕਰ ਇਹ ਐਕਟ ਟੁੱਟਦਾ ਏ, ਉਮਰ ਜ਼ਿਆਦਾ ਹੁੰਦੀ ਆ, ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਉਸ ਨੂੰ ਹੋ ਸਕਦੀਆਂ ਨੇ, ਫਾਈਨ ਕਿੰਨਾ ਹੋ ਸਕਦਾ ਏ, ਸਜ਼ਾ ਕਿੰਨੀ ਹੋ ਸਕਦੀ ਹੈ, ਇਸ ਇਸ ਦਾ ਵੀ ਇਸ ਦੇ ਉੱਪਰ ਹੋਏਗਾ?
ਸਰ, ਇਹਦੇ 'ਚ ਸਮਝਣ ਵਾਲੀ ਗੱਲ ਇਹ ਹੈ ਕਿ ਕਿ ਐਪਰੋਪ੍ਰੀਏਟ ਅਥਾਰਟੀ ਹੈ ਜਿਹੜੀ ਕਿ ਸੈਂਟਰਲ ਗਵਰਨਮੈਂਟ ਬਣਾਉਂਦੀ ਹੈ ਤੇ ਸਟੇਟ ਗਵਰਨਮੈਂਟ ਵੀ ਬਣਾਉਂਦੀ ਹੈ, ਜਿਹਨੂੰ ਨੈਸ਼ਨਲ ਬੋਰਡ ਤੇ ਸਟੇਟ ਬੋਰਡ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਇਹਦੇ ਉੱਤੇ ਇਦਾਂ ਕੰਮ ਕੀਤਾ ਜਾਂਦਾ ਹੈ ਕਿ ਕੋਈ ਵੀ ਅਗਰ ਸਮਝੋ ਕਲੀਨਿਕ ਹੈ, ਕਲੀਨਿਕ ਕੋਲ ਬੰਦਾ ਕੋਈ ਅਬਵ ਜਿਹੜਾ ਇੱਕੀ ਤੋਂ ਪੰਜਾਹ ਤੇ ਇੱਕੀ ਤੋਂ ਪਚਵੰਜਾ ਵਾਲੇ ਕਲੀਨਿਕ 'ਚ ਜਾਂਦੇ ਨੇ ਕਿ ਅਸੀਂ ਬੇਬੀ ਕਨਸੀਵ ਕਰਨਾ ਚਾਹੁੰਦੇ ਆ, ਤਾਂ ਉਹ ਜਦੋਂ ਜਾਂਦੇ ਨੇ ਤਾਂ ਕਲੀਨਿਕ ਵਾਲੇ ਹੀ ਉਹਨਾਂ ਨੂੰ ਸਾਫ਼ ਮਨਾ ਕਰ ਦੇਣਗੇ ਕਿ ਇਹ ਤੁਸੀਂ ਅ, ਜਿਹੜੀ ਏਜ ਹੈ ਤੁਸੀਂ ਕ੍ਰਾਸ ਕਰ ਚੁੱਕੇ ਹੋ ਤੇ ਤੁਸੀਂ ਨਹੀਂ ਇਸ ਚੀਜ਼ ਨੂੰ ਅ, ਬੱਚਾ ਕਨਸੀਵ ਨਹੀਂ ਕਰ ਸਕਦੇ ਸਾਡੇ ਇਸ ਐਕਟ ਏਆਰਟੀ ਐਕਟ ਦੇ ਮੁਤਾਬਕ। ਹੁਣ ਉਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਬੱਚਾ ਕਨਸੀਵ ਕੀਤਾ ਗਿਆ, ਉਹ ਕਿੱਥੇ ਕਨਸੀਵ ਕੀਤਾ ਗਿਆ। ਅਗਰ ਤਾਂ ਇੰਡੀਆ ਦੇ ਵਿੱਚ ਕੀਤਾ ਗਿਆ ਤਾਂ ਕਲੀਨਿਕ ਵਾਲਿਆਂ ਦੀ ਸ਼ਾਮਤ ਆ ਜਾਏਗੀ। ਸ਼ਾਮਤ ਕਿਸ ਢੰਗ ਨਾਲ ਆਏਗੀ ਕਿ ਉਹਨਾਂ ਨੂੰ ਸ਼ੋਅ ਕੋਜ਼ ਨੋਟਿਸ ਭੇਜੇਗੀ appropriate authority. Appropriate authority show cause notice ਭੇਜਣ ਤੋਂ ਬਾਅਦ ਅਗਰ ਉਹਨਾਂ ਨੂੰ ਇਹ ਚੀਜ਼ ਅ, ਲੱਭਦੀ ਹੈ ਕਿ ਇਹਨਾਂ ਨੇ ਅ, ਗਲਤ ਕੀਤਾ ਹੈ, ਤਾਂ ਇਹਨਾਂ ਨੇ ਐਕਟ ਤੋਂ ਬਾਹਰ ਗਏ ਨੇ ਜਾਂ ਕੋਈ ਵੀ ਪ੍ਰੋਵੀਜ਼ਨ ਦੀ ਨੂੰ ਕੋਈ ਵੀ ਪ੍ਰੋਵੀਜ਼ਨ ਨੂੰ ਤੋੜਿਆ ਹੈ, ਤਾਂ ਉਹ ਸਟੇਟ ਗਵਰਨਮੈਂਟ ਨੂੰ ਭੇਜ ਕੇ ਉਹਨਾਂ ਦਾ ਲਾਇਸੈਂਸ ਹੀ ਰੱਦ ਹੋ ਜਾਏਗਾ। ਤੇ ਦੂਸਰੀ ਗੱਲ ਆਉਂਦੀ ਹੈ ਕਿ ਅਗਰ ਇਹ ਚੀਜ਼ ਕਨਸੀਵ ਹੀ ਬੇਬੀ ਬਾਹਰ ਹੋਇਆ ਤੇ ਅਗਰ ਕਨਸੀਵ ਬੇਬੀ ਬਾਹਰ ਹੋਇਆ ਤਾਂ ਇੱਥੇ ਆ ਕੇ ਉਹਨਾਂ ਨੇ ਸਿਰਫ ਡਿਲੀਵਰੀ ਕੀਤੀ ਹੈ, ਤਾਂ ਉਹਨਾਂ ਦੇ ਉੱਤੇ ਵੱਧ ਤੋਂ ਵੱਧ ਅ, ਜਿਹੜੇ ਬੀਬੀ ਜੀ ਚਰਨ ਕੌਰ ਜੀ ਨੇ, ਉਹਨਾਂ ਦੇ ਵੱਧ ਤੋਂ ਵੱਧ ਉਹਨਾਂ ਨੂੰ ਫਾਈਨ ਪੇ ਕਰਨਾ ਜਾਏ- ਅ, ਕਰਨਾ ਪਏਗਾ, ਕਿਉਂਕਿ ਏਜ ਨੂੰ ਏਜ ਦੀ ਪ੍ਰੋਵੀਜ਼ਨ ਨੂੰ ਤੋੜਨ ਦੀ ਕੋਈ ਵੀ ਪਨਿਸ਼ਮੈਂਟ ਸਪੈਸੀਫਿਕਲੀ ਨਹੀਂ ਲਿਖੀ ਹੋਈ ਐਕਟ ਦੇ ਵਿੱਚ।
ਨਹੀਂ, ਜੇ ਜੇਕਰ ਜੇਕਰ ਏਜ ਨੂੰ ਤੋੜਿਆ ਜਾਂਦਾ, ਜਿਵੇਂ ਹੁਣ ਪੰਜਾਹ ਸਾਲ ਦੀ ਉਮਰ ਤੈਅ ਕੀਤੀ ਗਈ ਐਕਟ ਦੇ ਵਿੱਚ, ਜੇ ਉਹ ਏਜ ਤੋੜ ਕੇ ਬੱਚੇ ਨੂੰ ਜਨਮ ਦਿੱਤਾ, ਫਿਰ ਉਹ ਐਕਟ ਦੇ ਅਧੀਨ ਸਜ਼ਾ ਹੈ ਇਸ ਐਕਟ ਦੇ ਵਿੱਚ, ਜੁਰਮਾਨਾ ਕਿੰਨਾ ਲੱਗੇਗਾ?
ਜੀ, ਇਹਦੇ ਵਿੱਚ ਦੇਖੋ ਜੀ, ਸਜ਼ਾ ਇਹ ਮੈਂਸ਼ਨ ਕੀਤੀ ਹੋਈ ਹੈ। ਸਜ਼ਾ ਪਹਿਲੀ ਤਾਂ ਹੈਗੀ ਹੈ ਕਿ ਪੰਜ ਤੋਂ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ।
ਜੁਰਮਾਨਾ ਲੱਗੇ
ਅਗਰ ਇਹ ਦੁਬਾਰਾ ਉਹ ਚੀਜ਼ ਕਰਦੇ ਨੇ ਤਾਂ ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ ਨਿਰਧਾਰਿਤ ਕੀਤੀ ਹੋਈ ਹੈ, ਜਿਹਦੇ ਨਾਲ ਦਸ ਤੋਂ ਲੈ ਕੇ ਵੀਹ ਲੱਖ ਤੱਕ ਦਾ ਜੁਰਮਾਨਾ ਇਹਨਾਂ ਨੂੰ ਪੇ ਕਰਨਾ ਪਏਗਾ ਦੂਜੀ ਵਾਰ।
ਦੂਜੀ ਵਾਰ, ਦੂਜੀ ਵਾਰ।
ਦੂਜੀ ਵਾਰ ਹੁਣ ਇੱਕ ਵਾਰ ਕੀਤੀ ਹੈਗੀ ਹੈ ਤਾਂ ਅਗਰ ਪ੍ਰਸ਼ਾਸਨ ਅਗਰ ਸਰਕਮਸਟੈਂਸਸ ਦੇਖੇ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕੀ ਭਾਣਾ ਵਾਪਰਿਆ ਸੀਗਾ, ਤਾਂ ਪ੍ਰਸ਼ਾਸਨ ਉਹਨਾਂ ਨੂੰ ਕੋਈ ਅ, ਪ- ਕੋਈ ਰਿਟਨ ਅਪੋਲੋਜੀ ਕਰਕੇ ਜਾਂ ਕਿਸ ਢੰਗ ਨਾਲ ਉਹਨਾਂ ਨੂੰ ਖਿਮਾ ਕਰ ਸਕੇ ਜਾਂ ਮਾਫ ਕਰ ਸਕੇ, ਉਹ ਵੱਖਰੀ ਚੀਜ਼ ਹੈ। ਬਟ ਅਗਰ ਆਪਾਂ ਕਾਨੂੰਨ ਦੇ ਦਾਇਰੇ 'ਚ ਦੇਖੀਏ ਤਾਂ ਇਹਦੇ ਵਿੱਚ ਉਹਨਾਂ ਨੂੰ ਪਹਿਲੀ ਵਾਰ ਪੰਜ ਤੋਂ ਲੈ ਕੇ ਦਸ ਲੱਖ ਤੱਕ ਜੁਰਮਾਨਾ, ਅਗਰ ਇਹ ਦੁਬਾਰਾ ਕਨਸੀਵ ਕਰਦੇ ਨੇ ਬੱਚਾ ਤਾਂ ਫਿਰ ਤਿੰਨ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ ਨਿਰਧਾਰਿਤ ਕੀਤੀ ਗਈ ਹੈ, ਕਿਉਂਕਿ ਸੈਕਸ਼ਨ ਚੌਂਤੀ ਕਹਿੰਦਾ ਹੈ ਕਿ ਜਿਹੜੀ ਵੀ ਚੀਜ਼ ਦੀ ਸਪੈਸੀਫਿਕ ਸਜ਼ਾ ਨਹੀਂ ਦਿੱਤੀ ਹੋਈ, ਜਿਹੜੀ ਵੀ ਚੀਜ਼ ਦੀ ਸਪੈਸੀਫਿਕ ਸਜ਼ਾ ਇਸ ਐਕਟ ਦੇ ਵਿੱਚ ਨਹੀਂ ਲਿਖੀ ਹੋਈ, ਤਾਂ ਉਹਨਾਂ ਦੇ ਉੱਤੇ ਸੈਕਸ਼ਨ ਤੇਤੀ ਸਬ ਕਲੋਜ਼ ਦੋ ਦਾ ਪ੍ਰੋਵੀਜ਼ਨ ਲੱਗੇਗੀ ਉਸ ਥਾਂ ਤੇ।
ਤੇ ਇੱਕ ਗੱਲ ਹੋਰ ਦੱਸੋ ਮੈਨੂੰ, ਇਸ ਦੇ ਵਿੱਚ ਮੰਨ ਲਓ ਵੀ ਪਹਿਲੀ ਵਾਰ ਉਹਨਾਂ ਨੇ ਐਕਟ ਤੋੜਤਾ, ਪਹਿਲੀ ਵਾਰ ਕੋਈ ਸਜ਼ਾ ਨਹੀਂ, ਸਿਰਫ ਫਾਈਨ ਲੱਗੇਗਾ?
ਜੀ ਜੀ ਬਿਲਕੁਲ, ਜੋ ਐਕਟ ਕਹਿ ਰਿਹਾ ਉਹਦੇ ਮੁਤਾਬਕ ਤਾਂ ਉਹਨਾਂ ਦੇ ਉੱਤੇ ਸਿਰਫ ਫਾਈਨ ਲੱਗੇਗਾ ਪੰਜ ਤੋਂ ਲੈ ਕੇ ਦਸ ਲੱਖ ਤੱਕ ਦਾ। ਹੁਣ ਉਹ ਵੀ ਅਗਰ ਕਲੀਨਿਕ, ਇੱਥੇ ਕਲੀਨਿਕ ਦੇ ਵਿੱਚ ਕਨਸੀਵਿੰਗ ਹੋਈ ਹੈ ਉਹਨਾਂ ਦੀ, ਤੇ ਕਨਸੀ ਜਿਹੜੇ ਕਲੀਨਿਕ ਵਾਲੇ ਨੇ ਤਾਂ ਉਹਨਾਂ ਦਾ ਲਾਇਸੈਂਸ ਰੱਦ ਹੋ ਸਕਦਾ।
ਤੇ ਦੂਜੀ ਗੱਲ ਇੱਕ ਹੋਰ ਵੀ ਇਸ ਦੇ ਵਿੱਚ ਹੈ ਕੋਈ, ਜੇ ਬੱਚਾ ਇਸ ਨੂੰ ਕਨਸੀਵ ਕਰਕੇ ਅੱਗੇ ਵੇਚਦਾ, ਉਹਦੇ ਲਈ ਵੀ ਸਜ਼ਾ ਵੱਖਰੀ ਆ ਜਾਂ ਉਹਦੇ ਲਈ ਜੁਰਮਾਨਾ ਵੀ ਹੈ?
ਜੀ ਬਿਲਕੁਲ, ਅਗਰ ਅਗਰ ਦੇਖੋ ਗੈਮੇਟ ਨੂੰ ਕੋਈ ਵੀ ਅ, ਅੱਗੇ ਸੇਲ ਸੇਲ ਕਰਦਾ ਹੈ ਤਾਂ ਉਹਦੇ ਵ- ਉਹਦੇ ਵਿੱਚ ਵੀ ਇਹੀ ਸਜ਼ਾ ਹੈ ਜਿਹੜੀ ਸੈਕਸ਼ਨ ਤੇਤੀ ਦੋ ਚ ਲਿਖੀ ਹੋਈ ਹੈ, ਤਿੰਨ ਤੋਂ ਲੈ ਕੇ ਅੱਠ ਸਾਲ ਤੱਕ ਦੀ ਸਜ਼ਾ ਹੈ ਤੇ ਦਸ ਲੱਖ ਤੋਂ ਲੈ ਕੇ ਵੀਹ ਲੱਖ ਤੱਕ ਦਾ ਜੁਰਮਾਨਾ।
ਜੀ, ਪਰ ਹੁਣ ਜੇਕਰ ਹੁਣ ਇਹ ਸਵਾਲ ਵੀ ਉੱਠ ਰਹੇ ਨੇ ਕਿ ਜਿਹੜੀ ਆਈਵੀਐਫ ਦੀ ਤਕਨੀਕ ਇਹਨਾਂ ਨੇ ਬਾਹਰੋਂ ਲਈ ਆ, ਕਿਸੇ ਕੰਟਰੀ ਤੋਂ ਲਈ ਆ, ਬੱਚਾ ਇੰਡੀਆ 'ਚ ਜਨਮਿਆ, ਪੰਜਾਬ 'ਚ ਜਨਮਿਆ, ਕੀ ਇਸ ਨੂੰ ਲੈ ਕੇ ਵੀ ਕੋਈ ਕਾਨੂੰਨੀ ਪੇਚ ਫਸ ਸਕਦਾ ਕਿ ਸਰਕਾਰ ਕਹੇ ਇਸ ਤੇ ਤੁਹਾਨੂੰ ਅਸੀਂ ਉਹਨੂੰ ਉਹਦਾ ਜਨਮ ਇੱਥੋਂ ਹੋਇਆ, ਤੁਸੀਂ ਉਧਰ ਉਹਨੂੰ ਟ੍ਰੀਟਮੈਂਟ ਲੈ ਕੇ ਆ, ਸਾਡੇ ਤਾਂ ਐਕਟ ਦੇ ਵਿੱਚ ਹੈ ਨਹੀਂ, ਅਸੀਂ ਉਹਨੂੰ ਇਹਨੂੰ ਆਪਣੀ ਮਾਨਤਾ ਨਹੀਂ ਦੇਣੀ, ਜਾਂ ਫਿਰ ਇਸ ਨੂੰ ਅਸੀਂ ਇੰਡੀਆ ਦਾ ਵਾਸੀ ਨਹੀਂ ਮੰਨਣਾ, ਉਹਨੂੰ ਸਿਟੀਜ਼ਨ ਨਹੀਂ ਦੇਣੀ?
ਜੀ। ਨਹੀਂ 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 ਇਹ ਚੀਜ਼ ਤਾਂ ਇਹਨਾਂ ਨੇ ਸਪੈਸੀਫਿਕਲੀ ਐਕਟ 'ਚ ਲਿਖੀ ਹੋਈ ਹੈ ਕਿ ਅਗਰ ਕੋਈ ਵੀ ਬੱਚਾ ਇੱਥੇ ਅ, ਪੈਦਾ ਹੁੰਦਾ ਹੈ, ਇੰਡੀਆ ਦੇ ਵਿੱਚ ਪੈਦਾ ਹੁੰਦਾ ਹੈ ਤੇ ਥਰੂ ਆਈਵੀਐਫ ਪੈਦਾ ਹੁੰਦਾ ਹੈ, ਤਾਂ ਉਹਨੂੰ ਸੇਮ ਉਹੀ ਬਾਇਓਲੋਜੀਕਲ ਰਾਈਟਸ ਮਿਲਣਗੇ ਜਿਹੜੇ ਇੱਕ ਆਮ ਬੱਚੇ ਨੂੰ ਮਿਲਦੇ ਨੇ। ਕੋਈ ਆਈਵੀਐਫ ਦਾ ਕੋਈ ਸਪੈਸ਼ਲ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ ਹੋਇਆ। ਦੂਸਰੀ ਗੱਲ ਇਹ ਹੈ ਕਿ ਹੁਣ ਅਗਰ ਬਾਹਰਲੇ ਕਿਸੇ ਫੋਰਨ ਕੰਟਰੀ ਦੇ ਵਿੱਚੋਂ ਇਹਨਾਂ ਨੇ ਕਨਸੀਵ ਕੀਤਾ ਤਾਂ ਉਹਦੇ ਵਿੱਚ ਇਹ ਦੇਖਣਾ ਹੋਏਗਾ ਕਿ ਉਸ ਕੰਟਰੀ ਦੇ ਵਿੱਚ ਲੀਗਲਾਈਜ਼ਡ ਸੀਗਾ ਤਾਂ ਹੀ ਉਹਨਾਂ ਨੇ ਪਰਮਿਸ਼ਨ ਦਿੱਤੀ। ਇੱਥੇ ਤਾਂ ਸਿਰਫ ਡਿਲੀਵਰੀ ਹੋਈ ਹੈ, ਤਾਂ ਉਹਦੇ ਵਿੱਚ ਅਗਰ ਆਪਾਂ ਕ- ਅਗਰ ਕ- ਕਾਨੂੰਨ ਦੀ ਉਹਦੇ ਵਿੱਚ ਦੇਖੀਏ ਤਾਂ ਉਹਦੇ ਵਿੱਚ ਅਗਰ ਕਸੂਰਵਾਰ ਅ, ਮਾਤਾ ਚਰਨ ਕੌਰ ਜੀ ਅ, ਬਣ ਰਹੇ ਨੇ ਤਾਂ ਉਹਨਾਂ ਨੂੰ ਫਾਈਨ ਦੇ ਦੇਣਾ ਪਏਗਾ। ਬਸ ਫਾਈਨ ਦੇ ਉੱਤੇ ਉਹਨਾਂ ਦੇ ਉੱਤੇ ਗੱਲ ਆਉਂਦੀ ਹੈ ਤਾਂ ਫਾਈਨ ਦੇਣਾ ਪਏਗਾ। ਹੋਰ ਪਹਿਲੀ ਵਾਰ 'ਚ ਕੋਈ ਸਜ਼ਾ ਜਾਂ ਕੋਈ ਪਨਿਸ਼ਮੈਂਟ ਨਹੀਂ ਹੈਗੀ ਇਹਦੇ ਵਿੱਚ, ਕੋਈ ਪਨਿਸ਼ਮੈਂਟ।
punishment ਕੋਈ ਨਹੀਂ। ਫਿਰ ਹੁਣ ਕਾਰਵਾਈ ਕਿਵੇਂ ਹੋਵੇਗੀ? ਜਿਵੇਂ ਹੁਣ ਕੇਂਦਰ ਨੇ ਰਿਪੋਰਟ ਮੰਗ ਲਈ, ਇੱਕ ਲੈਟਰ ਕੱਢਤਾ ਵੀ ਪੰਜਾਬ ਨੂੰ ਤੁਸੀਂ ਭਾਈ ਇਹਦੀ ਰਿਪੋਰਟ ਬਣਾ ਕੇ ਦੇਖੋ। ਹੁਣ ਅਫਸਰ ਵੀ ਪਹੁੰਚੇ ਨੇ ਹਸਪਤਾਲਾਂ ਦੇ ਵਿੱਚ ਵੀ ਸਾਨੂੰ ਦੱਸੋ ਵੀ ਕਿਵੇਂ, ਕਿਹੜੀ ਤੁਹਾਡੇ ਲਈ ਅਥਾਰਟੀ ਸੀ, ਕਿਹੜੇ ਤੁਹਾਡੇ ਕੋਲ ਡਾਕੂਮੈਂਟ ਦੀ, ਤੁਹਾਨੂੰ ਪਰਿਵਾਰ ਨੇ ਕੀ ਕਿਹਾ, ਕਿੱਥੋਂ ਇਹ ਤਕਨੀਕ ਲਈ, ਇਹ ਫਿਰ ਇਹ ਕਿਵੇਂ ਕਾਰਵਾਈ ਹੋਵੇਗੀ, ਕਿ ਕਿਹੜਾ ਬੋਰਡ ਹੁੰਦਾ ਉਹ ਕਿਸ ਤਰੀਕੇ ਦੇ ਨਾਲ ਕਾਰਵਾਈ ਕਰੇਗਾ?
ਦੇਖੋ, ਜਿਹੜੀ ਅ, ਮੈਂ ਪਹਿਲਾਂ ਦੱਸਿਆ ਸੀ ਐਪਰੋਪ੍ਰੀਏਟ ਅਥਾਰਟੀ ਹੈ, ਉਹਨਾਂ ਕੋਲ ਪ੍ਰੋਪਰ ਉਹਨਾਂ ਕੋਲ ਰਾਈਟ ਹੈ, ਉਹਨਾਂ ਕੋਲ ਪਾਵਰ ਦਿੱਤੀ ਹੋਈ ਹੈ ਐਕਟ ਦੇ ਮੁਤਾਬਕ ਕਿ ਕਿਸੇ ਵੀ ਰਿਕਾਰਡ ਨੂੰ ਸਮਨ ਕਰ ਸਕਦੇ ਨੇ। ਉਹ ਕਲੀਨਿਕ ਜਿਹਦੇ ਵਿੱਚ ਉਹਨਾਂ ਦੀ ਡਿਲੀਵਰੀ ਹੋਈ ਹੈ, ਉੱਥੇ ਉਸ ਜਗ੍ਹਾ ਦੇ ਉੱਤੇ ਵੀ ਉਹਨਾਂ ਤੋਂ ਸਾਰਾ ਰਿਕਾਰਡ ਮੰਗਣਗੇ ਕਿ ਇੱਥੇ ਹੀ ਕਨਸੀਵਿੰਗ ਹੋਈ ਹੈ ਕਿ ਬਾਹਰ ਹੋਈ ਹੈ। ਅਗਰ ਉਹਦੇ ਵਿੱਚ ਜੋ ਫੈਕਟਸ ਉਹਨਾਂ ਦੇ ਸਾਹਮਣੇ ਉਸ ਟਾਈਮ ਆਣਗੇ, ਉਹਨੂੰ ਇਨਵੈਸਟੀਗੇਟ ਵੀ ਕਰ ਸਕਦੇ ਨੇ, ਕੋ- ਕੋਈ ਵੀ ਉਹਦੇ ਵਿੱਚ ਐਕਸ਼ਨ ਵੀ ਇਨੀਸ਼ੀਏਟ ਕਰ ਸਕਦੇ ਨੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਅਗਰ ਮਾਤਾ ਜੀ ਦੀ ਕਨਸੀਵਿੰਗ ਹੀ ਬਾਹਰ ਹੋਈ ਹੈ ਤੇ ਇੱਥੇ ਸਿਰਫ ਡਿਲੀਵਰੀ ਹੋਈ ਹੈ, ਤਾਂ ਉਹਦੇ ਵਿੱਚ ਤਾਂ ਸਿਰਫ ਇੰਨਾ ਉਹਨਾਂ ਦਾ ਇਹ ਹੈ ਕਿ ਉਹਨਾਂ ਨੇ ਪ੍ਰੋਵੀਜ਼ਨਸ ਨੂੰ ਤੋੜ ਕੇ ਐਕਟ ਦੀਆਂ ਚ ਬੇਬੀ ਕਨਸੀਵ ਕੀਤਾ, ਜਿੱਥੇ ਉਹਨਾਂ ਦੀ ਇੱਕੀ ਤੋਂ ਪੰਜਾਹ ਸਾਲ ਉਮਰ ਲੇਡੀ ਦੀ ਤੇ ਇੱਕੀ ਤੋਂ ਪਚਵੰਜਾ ਸਾਲ ਮੈਨ ਦੀ ਹੋਣੀ ਚਾਹੀਦੀ ਹੈ। ਅਗਰ ਉਹਦੇ ਵਿੱਚ ਆਪਾਂ ਦੇਖੀਏ ਤਾਂ ਦੋਨੋਂ ਹੀ ਏਜ ਕ੍ਰਾਸ ਕਰ ਚੁੱਕੇ ਨੇ। ਹੁਣ ਗੱਲ ਰਹਿ ਗਈ ਕਨਸੀਵਿੰਗ ਦੀ। ਅਗਰ ਹਸਪੀਟਲ ਵਾਲਿਆਂ ਨੇ ਉੱਥੇ ਸਿਰਫ ਡਿਲੀਵਰੀ ਕਰਾਈ ਹੈ ਤਾਂ ਹਸਪੀਟਲ ਦਾ ਉਹਦੇ ਵਿੱਚ ਕੋਈ punishment ਉਹਨਾਂ ਦੇ ਉੱਤੇ ਨਹੀਂ ਹੈਗੀ। ਹਾਂ, ਮਾਤਾ ਜੀ ਦੇ ਉੱਤੇ ਲੱਗਦੀ ਹੈ ਕਿ ਉਹਨਾਂ ਨੇ ਆਪਣਾ ਅਬਵ ਦਾ ਏਜ ਜਾ ਕੇ ਅਬਵ ਦਾ ਏਜ ਜਾ ਕੇ ਉਹਨਾਂ ਨੇ ਕਨਸੀਵ ਕੀਤਾ ਤਾਂ ਉਹ ਫਾਈਨ ਪੇ ਕਰਨਗੇ, ਤਾਂ ਕੋਈ ਅਗਲੀ ਅਗਰ ਸਬਸੀਕੁਐਂਟ ਕਰਨਗੇ ਫਿਰ ਉਹ ਸਜ਼ਾ ਦੂਸਰੀ।
ਮੇਰੇ ਇੱਕ ਸਵਾਲ ਹੋਰ ਆ ਕਿ ਉਹਨਾਂ ਨੇ ਜਦੋਂ ਬੱਚਾ ਹੀ ਬਾਹਰੋਂ ਕਨਸੀਵ ਕਰਾਇਆ ਤਾਂ ਇੰਡੀਆ 'ਚ ਉਹਨਾਂ ਨੇ ਸਿਰਫ ਜਨਮ ਜਨਮ ਦਿੱਤਾ, ਕੀ ਫਿਰ ਵੀ ਫਾਈਨ ਲੱਗ ਸਕਦਾ ਉਹਨਾਂ ਨੂੰ?
ਹਾਂ ਜੀ, ਦੇਖੋ, ਇਹ ਹੁਣ ਕਿਹੋ ਜਿਹੇ ਫੈਕਟਸ ਨੇ, ਇੱਥੇ ਕੀ ਕੀ ਉਹਨਾਂ ਨੇ ਫੈਸਿਲਿਟੀਆਂ ਲਈਆਂ ਨੇ, ਕਲੀਨਿਕ ਚੋਂ ਕਿਹੋ ਜਿਹੀਆਂ ਫੈਸਿਲਿਟੀਆਂ ਲਈਆਂ ਨੇ, ਕਿ ਉਸ ਜਿਹੜਾ ਬੇਬੀ ਸੀਗਾ ਉਹਨੂੰ ਠੀਕ ਰੱਖਣ ਵਾਸਤੇ ਉਹਨਾਂ ਨੂੰ ਕੀ ਮੈਡੀਸਿਨਸ ਦਿੱਤੀਆਂ ਗਈਆਂ ਨੇ। That's why ਤੁਸੀਂ ਆਪ ਹੀ ਪਹਿਲਾਂ ਕਿਹਾ ਸੀਗਾ ਕਿ ਆਫੀਸਰਸ ਜਾ ਰਹੇ ਨੇ, ਉਹ ਰਿਕਾਰਡ ਸਾਹਮਣੇ ਆਏਗਾ ਤੇ ਤੁਹਾਡੇ ਸਾਰੇ ਮੀਡੀਆ ਪੱਤਰਕਾਰ ਭਾਈਚਾਰੇ ਦੇ ਜ਼ਰੀਏ ਸਾਡੇ ਤੱਕ ਵੀ ਪਹੁੰਚੇਗਾ ਕਿ ਰਿਕਾਰਡ ਕੀ ਕੀ ਹੈ ਇੱਥੋਂ ਦਾ। ਅਦਰਵਾਈਜ਼ ਅਗਰ ਸਭ ਕੁਝ ਹੀ ਬਾਹਰੋਂ ਹੋਇਆ ਹੋਇਆ ਫਿਰ ਤਾਂ।
ਕੀ ਕੀ ਇਸ ਕੇਸ ਦੇ ਵਿੱਚ, ਇਸ ਐਕਟ ਦੇ ਵਿੱਚ ਕੋਈ ਰਹਿਮ ਦੀ ਹੈ ਗੱਲਬਾਤ ਕਿ ਕੋਈ ਅਜਿਹੇ ਹਾਲਾਤ ਹੋਣ ਉਹਨੂੰ ਛੋਟ ਮਿਲ ਸਕੇ? ਐਕਟ ਕਹਿੰਦਾ ਇਸ ਦੇ ਤਰ੍ਹਾਂ ਦੀ ਕੋਈ ਹੈ ਇਸ ਦੇ ਵਿੱਚ ਕੋਈ ਪ੍ਰੋਵੀਜ਼ਨ?
ਨਹੀਂ, ਇਹਦੇ ਵਿੱਚ ਕੋਈ ਐਕਸੈਪਸ਼ਨ ਨਹੀਂ ਹੈਗੀ, ਇਹਦੇ ਵਿੱਚ ਕੁਝ ਵੀ ਨਹੀਂ ਇਹੋ ਜਿਹਾ ਲਿਖਿਆ ਹੋਇਆ। ਕਦੀ ਵੀ ਐਕਟ ਦੇ ਵਿੱਚ ਐਕਸੈਪਸ਼ਨ ਨਹੀਂ ਹੁੰਦੀ, ਨਹੀਂ ਤੇ ਇੱਕ ਪ੍ਰੀਸੀਡੈਂਟ ਬਣ ਜਾਏਗਾ ਜਿੰਨੇ ਵੀ ਅਬਵ ਏਜ ਦੇ ਨੇ। ਹੁਣ ਇੱਕ ਕਲਕੱਤਾ ਹਾਈ ਕੋਰਟ ਦਾ ਇੱਕ ਮੈਟਰ ਸੀਗਾ, ਉਹਦੇ ਵਿੱਚ ਕੀ ਹੋਇਆ ਕਿ ਇੱਕ ਇੱਕ ਲੇਡੀ ਦੀ ਏਜ ਛਪੰਜਾ ਹੋ ਗਈ ਸੀ, ਤਾਂ ਉਹਨਾਂ ਨੇ ਜਦੋਂ ਫਾਈਲ ਕੀਤਾ ਤੇ ਜਦੋਂ ਉਹਨਾਂ ਨੇ ਬੱਚੇ ਲਈ ਗਏ ਕਲੀਨਿਕ ਦੇ ਵਿੱਚ ਤਾਂ ਉਹਨਾਂ ਨੇ ਉਹਨਾਂ ਨੂੰ ਨਹੀਂ ਪਰਮਿਸ਼ਨ ਦਿੱਤੀ, ਮਨਾ ਕਰਤਾ ਕਲੀਨਿਕ ਨੇ।
ਮਨਾ ਕਰਤਾ ਉਹਨਾਂ ਨੇ।
ਉਸ ਤੋਂ ਬਾਅਦ ਉਹ ਹਾਈ ਕੋਰਟ ਗਏ। ਹਾਈ ਕੋਰਟ 'ਚ ਕਲਕੱਤਾ ਹਾਈ ਕੋਰਟ ਨੇ ਉਹਨਾਂ ਨੂੰ ਇੰਟਰਿਮ ਰਿਲੀਫ ਦਿੱਤੀ ਹੈ ਕਿ ਇਹਨਾਂ ਦੇ ਤੁਸੀਂ ਦੋਨਾਂ ਦੇ ਐਗਜ਼ ਐਂਡ ਸਪਰਮ ਲੈ ਕੇ ਉਹਨਾਂ ਨੂੰ ਤੁਸੀਂ ਗੈਮਟ ਬਣਾਓ ਉਹਦਾ, ਤੇ ਇਨ ਦਾ ਮੀਨ ਟਾਈਮ ਉਹ ਅਜੇ ਪਟੀਸ਼ਨ ਪੈਂਡਿੰਗ ਚੱਲ ਰਹੀ ਹੈ। ਹੁਣ ਅਗਰ ਹਾਈ ਕੋਰਟ ਨੇ ਇੰਟਰਵੇਨ ਕਰਕੇ ਇੰਟਰਿਮ ਆਰਡਰ ਪਾਸ ਕੀਤਾ ਤਾਂ ਹੁਣ ਇਹਨਾਂ ਦੇ ਕੇਸ ਦੇ ਵਿੱਚ ਤਾਂ ਇਹ ਹੋ ਗਿਆ ਕਿ ਇਹ ਆਮ ਜਿਹੜੀ ਲੋਕਾਂ ਦੀ ਭਾਵਨਾ ਹੈ, ਇਹ ਪਰਿਵਾਰ ਨਾਲ ਜੁੜੀ ਹੋਈ ਹੈ, ਮੇਰੀ ਵੀ ਭਾਵਨਾ ਪਰਿਵਾਰ ਨਾਲ ਜੁੜੀ ਹੋਈ ਹੈ, ਪਰ ਗੱਲ ਸਿਰਫ ਉਹਦੇ 'ਚ ਇਹ ਆਂਦੀ ਹੈ ਅਗਰ ਐਕਟ ਦੇ ਅਕੋਰਡਿੰਗ ਚੱਲੀਏ, ਅਦਰਵਾਈਜ਼ ਤਾਂ ਸਾਰੀ ਦੁਨੀਆ ਇਸ ਜਿਹੜਾ ਸ਼ੋਅ ਕਾਜ਼ ਨੋਟਿਸ ਵੀ ਦਿੱਤਾ ਹੈ, ਉਹ ਮੈਨੂੰ ਲੱਗਦਾ ਕਿ ਸਾਰੀ ਦੁਨੀਆ ਹੀ ਉਸ ਚੀਜ਼ ਨੂੰ ਨਿੰਦਿਆ ਕਰ ਰਹੀ ਹੈ ਉਸ ਚੀਜ਼ ਦੀ।
ਜਿਹੜੇ ਕਲਕੱਤਾ ਹਾਈ ਕੋਰਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਸ ਜੱਜਮੈਂਟ ਦਾ ਜ਼ਿਕਰ ਕਰ ਰਹੇ ਹੋ ਕਿ ਉਹ final decision Calcutta high court ਦਾ ਆ ਗਿਆ, ਜਿਹੜੀ ਉਸ ਪਰਿਵਾਰ ਨੂੰ ਰਾਹਤ ਦਿੱਤੀ ਆ ਜਾਂ ਹਜੇ ਵਿਚਾਰ ਅਧੀਨ ਆ ਉਹ ਮਾਮਲਾ?
ਅਜੇ ਉਹ ਵਿਚਾਰ ਅਧੀਨ ਹੈ, ਅਜੇ ਵਿਚਾਰ ਅਧੀਨ ਹੈ। ਇੰਟਰਿਮ ਦੇਤੀ ਸੀਗੀ ਕਿ ਕਿਉਂਕਿ ਅਗਰ ਜਦੋਂ ਤੱਕ ਉਹ ਡਿਸਾਈਡ ਹੋਣਾ ਹੈ, ਛਪੰਜਾ ਤੋਂ ਬਾਹਠ ਏਜ ਹੋ ਜਾਏਗੀ, ਸੱਠ ਏਜ ਹੋ ਜਾਏਗੀ, ਤਾਂ ਤੁਸੀਂ ਉਸ ਤੋਂ ਬਾਅਦ ਕਨਸੀਵ ਕਰਨ ਦੀ ਪੋਜੀਸ਼ਨ 'ਚ ਹੀ ਨਹੀਂ ਰਹਿੰਦੇ। ਕਿਉਂਕਿ ਅਗਰ ਆਪਾਂ ਦੇਖੀਏ ਤਾਂ ਇਦਾਂ ਹੀ ਕਨਸੀਵ ਨਹੀਂ ਹੁੰਦਾ ਆਈਵੀਐਫ ਦੇ ਜ਼ਰੀਏ ਵੀ। ਲੇਡੀ ਦਾ ਪ੍ਰੋਪਰ ਸਾਰੀਆਂ ਓਵਰੀਜ਼ ਵਗੈਰਾ ਸਭ ਕੁਝ ਚੈੱਕਅਪ ਹੁੰਦਾ ਕਿ ਉਹ ਕਿੰਨੇ ਕੁ ਹੈਲਦੀ ਨੇ, ਤੇ ਹੁਣ ਤਾਂ ਵੈਸੇ ਵੀ ਹੈਲਦੀ ਬੇਬੀ ਨੇ ਜਨਮ ਲੈ ਹੀ ਲਿਆ ਤੇ ਲੋਕ ਇੰਨਾ ਖੁਸ਼ੀਆਂ ਮਨਾ ਰਹੇ ਨੇ, ਤਾਂ I think ਕਿ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਪਰਿਵਾਰ ਦੇ ਉਹਨਾਂ ਦੇ ਬੱਚੇ ਨੂੰ ਤਾਂ ਪ੍ਰੋਟੈਕਟ ਨਹੀਂ ਕਰ ਸਕੇ ਤੇ ਹੁਣ ਇਹੋ ਜਿਹੀਆਂ ਨੋਟਿਸਸ ਭੇਜ ਕੇ ਤੇ ਆਪਾਂ ਉਹਨਾਂ ਦਾ ਹੋਰ ਦਿਲ ਦੁਖਾ ਰਹੇ ਹਾਂ।
ਕੀ ਇਹ ਅਜਿਹਾ ਵੀ ਹੋ ਸਕਦਾ ਵੀ ਰੁਝਾਨ ਹੋਰ ਵੀ ਵੱਧ ਸਕਦਾ ਹੈ, ਕੋਈ ਹੋਰ ਵੀ ਬਹੁਤ ਲੋਕ ਨੇ ਜਿਹੜੇ ਕਰੋੜਾਂਪਤੀ ਨੇ, ਜਿਨ੍ਹਾਂ ਲਵੇ ਕੋਈ ਵਾਰਸ ਨਹੀਂ ਹੈ, ਉਹ ਤਕਨੀਕ ਨਾਲ ਕਈ ਵਾਰ ਉਰੇ ਬੱਚਾ ਨਹੀਂ ਕਨਸੀਵ ਕਰ ਸਕਦੇ ਸੀ, ਇਹ ਤਕਨੀਕ ਦੇ ਨਾਲ ਬਾਹਰੋਂ ਜਾਣਗੇ, ਇੱਥੇ ਆ ਕੇ ਉਹਨਾਂ ਦਾ ਜਨਮ ਹੋ ਜਾਏਗਾ ਭਾਰਤ ਦੇ ਵਿੱਚ। ਇਹ ਰੁਝਾਨ ਵੀ ਵੱਧ ਸਕਦਾ, ਕੀ ਲੱਗਦਾ ਤੁਹਾਨੂੰ?
ਦੇਖੋ ਸਰ, ਇਹਦੇ ਵਿੱਚ ਕਦੀ ਵੀ ਕੋਈ ਵੀ ਇਹੋ ਜਿਹੀ ਚੀਜ਼ ਜਦੋਂ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਹੈ, ਲੋਕਾਂ ਦੇ ਵਿੱਚ ਆਉਂਦੀ ਹੈ, ਤਾਂ ਇੱਕ ਪ੍ਰੀਸੀਡੈਂਟ ਤਾਂ ਸੈੱਟ ਹੋ ਹੀ ਜਾਂਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਬਟ ਗੱਲ ਇਹ ਹੈ ਕਿ ਅਗਰ ਉਹਨਾਂ ਨਾਲ ਆਪਾਂ ਕਹੀਏ ਕਿ ਬਾਹਰੋਂ ਜਾ ਕੇ ਇੱਥੇ ਕਰ ਸਕਦੇ ਹਾਂ, ਤਾਂ ਬਾਹਰਲੇ ਮੁਲਕ ਦੇ ਵਿੱਚ ਇਹ ਚੀਜ਼ ਨਹੀਂ ਕੋਈ ਕ੍ਰਾਈਮ ਹੈਗਾ, ਤਾਂ ਹੀ ਉਹਨਾਂ ਨੇ ਇਹਨਾਂ ਦਾ ਆਈਵੀਐਫ ਕੀਤਾ। ਅਦਰਵਾਈਜ਼ ਹੁਣ ਉੱਥੋਂ ਆ ਕੇ ਇੱਥੇ ਉਹ ਡਿਲੀਵਰੀ ਦੇ ਰਹੇ ਨੇ, ਠੀਕ ਹੈ, ਅਗਰ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਆਫੈਂਸ ਬਣਦਾ, they will pay the fine and ਸਭ ਕੁਝ ਠੀਕ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਪਰਮਪ੍ਰੀਤ ਸਿੰਘ ਬਾਜਵਾ, ਹਾਈ ਕੋਰਟ ਦੇ ਵਕੀਲ ਨੇ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਜੋ ਆਈਵੀਐਫ ਦਾ ਐਕਟ ਬਣਿਆ ਹੋਇਆ ਉਸ ਦੇ ਅਧੀਨ ਕਿੰਨੀ ਸਜ਼ਾ ਹੋ ਸਕਦੀ ਹੈ, ਕਿੰਨਾ ਜੁਰਮਾਨਾ ਹੋ ਸਕਦਾ, ਕਿਉਂਕਿ ਇਹ ਮੁੱਦਾ ਤਾਂ ਉੱਠਿਆ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਨੇ ਇਸ ਤਕਨੀਕ ਦੇ ਨਾਲ ਪੰਜਾਬ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ ਹੈ, ਜਦੋਂ ਕਿ ਇੰਡੀਆ ਦੇ ਵਿੱਚ ਤਾਂ ਜਿਹੜੀ ਉਮਰ ਆ ਇੱਕੀ ਤੋਂ ਪੰਜਾਹ ਸਾਲ ਤੱਕ ਦੀ ਹੁੰਦੀ ਆ, ਪਰ ਉਹਨਾਂ ਦੀ ਉਮਰ ਅਠਵੰਜਾ ਸਾਲ ਦੀ ਹੈ। ਇਸ ਦੇ ਲਈ ਹੁਣ ਕੇਂਦਰ ਨੇ ਰਿਪੋਰਟ ਵੀ ਪੰਜਾਬ ਸਰਕਾਰ ਤੋਂ ਮੰਗੀ ਆ। ਉਸ ਮਸਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ ਕਿ ਜੇਕਰ ਐਕਟ ਟੁੱਟਦਾ ਏ ਤਾਂ ਕਿੰਨੀ ਸਜ਼ਾ, ਕਿੰਨਾ ਜੁਰਮਾਨਾ ਹੋ ਸਕਦਾ, ਉਹ ਹੁਣ ਸਾਰੀ ਜਾਣਕਾਰੀ ਵਕੀਲ ਸਾਹਿਬ ਨੇ ਦਿੱਤੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman T V, Chandigarh high court.